ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ 200 monthly lottery ਬਾਰੇ। ਇਹ ਲੋਟਰੀ ਜਿਹੜੀ ਆ ਨਵੀਂ ਆ ਚੁੱਕੀ ਆ, ਤੁਸੀਂ ਵੀ ਜਾ ਕੇ ਟਿਕਟ ਖਰੀਦ ਸਕਦੇ ਹੋ। ਇਹ 2026 ਦਾ ਪਹਿਲਾ ਡਰਾ ਨਿਕਲਣ ਜਾ ਰਿਹਾ। 3 ਤਰੀਕ ਨੂੰ ਡਰਾ ਨਿਕਲਣਾ ਹੈ ਤੇ ਸ਼ਾਮ 6 ਵਜੇ ਡਰਾ ਨਿਕਲਣਾ ਹੈ। ਟਿਕਟ ਦੀ ਕੀਮਤ ਹੈ ਕਿ ਜੀ 200 ਰੁਪਇਆ। 200 ਰੁਪਏ 'ਚ 1.5 ਕਰੋੜ ਰੁਪਏ ਦਾ ਇਨਾਮ ਗਰੰਟੀ ਟੂ ਪਬਲਿਕ ਹੈ। ਗਰੰਟੀ ਦਾ ਮਤਲਬ ਇਹ ਹੁੰਦਾ ਹੈ ਕਿ ਜਿੰਨੀ ਸਰਕਾਰ ਦੀ ਟਿਕਟ ਵਿਕੀ, ਇਨਾਮ ਉਹਦੇ ਵਿੱਚੋਂ ਕੱਢੇ ਜਾਣਾ। ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ, ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ। ਇਹਦੇ ਵਿੱਚ ਕਿੰਨੇ ਪ੍ਰਾਈਜ਼ ਹੈ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਆ। ਵੀਡੀਓ ਨੂੰ ਪੂਰਾ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਕਿਹੜੇ ਕਿਹੜੇ ਪ੍ਰਾਈਜ਼ ਨੇ। ਪਹਿਲਾ ਪ੍ਰਾਈਜ਼ ਹੈਗਾ ਜੀ 1.5 ਕਰੋੜ ਰੁਪਏ ਦਾ, ਗਰੰਟੀ ਟੂ ਪਬਲਿਕ ਹੈ। 5 ਲੱਖ ਦੀ ਸਕੀਮ ਹੈ। 5 ਲੱਖ ਵਿੱਚੋਂ ਚਾਹੇ 50,000 ਟਿਕਟ ਵਿਕੇ, ਚਾਹੇ 2 ਲੱਖ ਵਿਕੇ, ਚਾਹੇ 20,000 ਟਿਕਟ ਵਿਕੇ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਵਿਕੀਆਂ ਟਿਕਟਾਂ 'ਚੋਂ ਦੇਣਾ ਪੈਣਾ ਹੈ। ਦੂਸਰਾ ਇਨਾਮ ਹੈਗਾ ਜੀ 10 ਲੱਖ ਰੁਪਏ ਦਾ। ਤੀਸਰਾ ਇਨਾਮ ਹੈਗਾ ਜੀ 5 ਲੱਖ ਰੁਪਏ ਦਾ। ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਛੋਟੇ ਪ੍ਰਾਈਜ਼ ਆ। 9000 ਰੁਪਏ ਦੇ 50 ਪ੍ਰਾਈਜ਼ ਆ ਤੇ ਪੰਜਵਾਂ ਇਨਾਮ ਹੈਗਾ ਜੀ 8000 ਦਾ, ਇਹ 100 ਪ੍ਰਾਈਜ਼ ਆ। ਸੱਤਵਾਂ ਇਨਾਮ ਹੈਗਾ ਜੀ 4000 ਦਾ, ਇਹ 250 ਪ੍ਰਾਈਜ਼ ਆ। ਅੱਠਵਾਂ ਪ੍ਰਾਈਜ਼ ਹੈਗਾ ਜੀ 2000 ਰੁਪਏ ਦਾ, ਇਹ ਵੀ 250 ਪ੍ਰਾਈਜ਼ ਆ। ਐਂਡਲਾ ਪ੍ਰਾਈਜ਼ ਹੈਗਾ ਜੀ 300 ਰੁਪਏ ਦਾ, ਇਹ 25,000 ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 25,753 ਪ੍ਰਾਈਜ਼ ਆ ਤੇ 5 ਲੱਖ ਦੀ ਸਕੀਮ ਆ। ਪਹਿਲਾ ਪ੍ਰਾਈਜ਼ ਜਿਹੜਾ ਗਰੰਟਡ ਆ, 200 ਰੁਪਏ ਚ 1.5 ਕਰੋੜ ਰੁਪਏ ਦਾ ਇਨਾਮ ਹੈ। ਇੱਕ ਡਰਾ ਹੈਗਾ ਜੀ 6 ਤਰੀਕ ਨੂੰ, 6 ਤਰੀਕ ਨੂੰ ਵੀ ਡਰਾ ਆ। ਇਹ ਜਿਹੜੀ ਟਿਕਟ ਆ ਇਹ ਨਵੀਂ ਆ, ਜਿਹੜਾ 2026 ਚੱਲਣਾ ਉਹਦਾ ਪਹਿਲਾ ਡਰਾ ਆ ਇਹ। ਤੇ ਬਾਕੀ lottery game of the luck ਆ, ਤੁਸੀਂ ਵੀ ਕਿਸਮਤ ਨੂੰ ਜ਼ਰੂਰ ਅਜਮਾਇਆ ਕਰੋ, ਕਿਉਂਕਿ ਪਤਾ ਨਹੀਂ ਤੁਸੀਂ 200 ਰੁਪਏ 'ਚ 1.5 ਕਰੋੜ ਰੁਪਏ ਦਾ ਇਨਾਮ ਜਿੱਤ ਸਕਦੇ ਹੋ, ਕਿਉਂਕਿ ਲੋਟਰੀ ਗਰੰਟਡ ਹੈ, ਨਿਕਲਣੀ ਨਿਕਲਣੀ ਹੈ ਕਿਸੇ ਨੂੰ ਕਿਸੇ ਨੂੰ। ਜੇ ਤੁਸੀਂ ਟਿਕਟ ਖਰੀਦੀ ਹੋਊਗੀ ਤਾਂ ਤੁਹਾਨੂੰ ਵੀ ਨਿਕਲ ਸਕਦੀ ਆ। ਬਾਕੀ ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ? ਸਭ ਤੋਂ ਪਹਿਲਾਂ ਲੋਟਰੀ ਦੁਕਾਨ ਤੋਂ ਜਾ ਕੇ ਖਰੀਦੋ ਤੇ ਲੋਟਰੀ ਨੂੰ ਸੰਭਾਲ ਕੇ ਰੱਖੋ, ਕਿਉਂਕਿ ਜਿਹੜਾ ਇਨਾਮ ਆ ਟਿਕਟ ਦੇ ਉੱਤੇ ਹੀ ਮਿਲਣਾ ਹੈ। 10,000 ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਆ ਉਹਦੇ ਉੱਤੇ ਟੈਕਸ ਹੁੰਦਾ ਹੈ, 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ ਉੱਤੇ ਕੋਈ ਟੈਕਸ ਨਹੀਂ ਹੁੰਦਾ। ਜਿੱਥੋਂ ਤੁਸੀਂ ਟਿਕਟ ਖਰੀਦੀ ਆ, ਸੇਲਰ ਨੂੰ ਟਿਕਟ ਦੇਣੀ ਆ ਤੇ ਤੁਸੀਂ ਇਨਾਮ ਲੈ ਲੈਣਾ। ਇਹਦੇ ਵਿੱਚ ਹੁਣ ਪਹਿਲਾ ਪ੍ਰਾਈਜ਼ 1.5 ਕਰੋੜ ਰੁਪਏ ਦਾ, ਦੂਸਰਾ 10 ਲੱਖ ਦਾ, ਤੀਸਰਾ 5 ਲੱਖ ਦਾ। ਇਹਦੇ ਉੱਤੇ ਟੈਕਸ ਕੱਟ ਕੇ ਤੁਹਾਨੂੰ ਪੈਸੇ ਮਿਲਣੇ ਆ। ਤੇ ਲੋਟਰੀ ਤੁਸੀਂ 30 ਦਿਨਾਂ ਦੇ ਅੰਦਰ ਅੰਦਰ ਕਲੇਮ ਕਰਾਉਣੀ ਹੁੰਦੀ ਆ। ਉਸ ਤੋਂ ਬਾਅਦ ਇਹ ਲੋਟਰੀ ਜਿਹੜੀ ਆ ਤੁਹਾਡੀ ਇੱਕ ਕਾਗਜ਼ ਹੋ ਜਾਂਦੀ ਆ, ਰੱਦੀ ਹੋ ਜਾਂਦੀ ਆ, ਕਿਉਂਕਿ ਸਰਕਾਰ ਦੇ ਕੋਈ ਰੂਲ ਹੁੰਦੇ ਆ, ਕਾਨੂੰਨ ਹੁੰਦੇ ਆ, 30 ਦਿਨਾਂ ਦੇ ਅੰਦਰ ਅੰਦਰ ਤੁਸੀਂ ਲੈਣੇ ਹੁੰਦੇ ਆ। ਲੋਟਰੀ ਦਾ ਤੁਸੀਂ ਬੈਕ ਸਾਈਡ ਤੇ ਦੇਖਿਆ ਕਰੋ, ਇਹਦੇ ਵਿੱਚ ਕਿੰਨੇ ਪ੍ਰਾਈਜ਼ ਆ, ਕਿੰਨੀਆਂ ਟਿਕਟਾਂ, ਕਿੰਨੀਆਂ ਸੀਰੀਜ਼ਾਂ ਆ। 10,000 ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਉਹ ਤੇ ਟੈਕਸ ਆ, 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ ਉਹ ਤੇ ਕੋਈ ਟੈਕਸ ਨਹੀਂ ਹੁੰਦਾ। ਤੇ ਲੋਟਰੀ ਹਮੇਸ਼ਾ ਦੁਕਾਨ ਤੋਂ ਖਰੀਦੋ, WhatsApp ਤੇ ਕਦੇ ਵੀ ਤੁਸੀਂ ਟਿਕਟ ਨਹੀਂ ਖਰੀਦਣੀ, ਕਿਉਂਕਿ ਤੁਹਾਡੇ ਨਾਲ ਧੋਖਾ ਹੋ ਸਕਦਾ ਹੈ। ਇਸ ਕਰਕੇ ਤੁਹਾਨੂੰ ਮੈਂ ਬਾਰ-ਬਾਰ ਕਹਿੰਦਾ ਆ, ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦੋ।
ਇਹਦੇ ਵਿੱਚ ਜਿਹੜਾ ਪਹਿਲਾ ਪ੍ਰਾਈਜ਼ ਹੈ 1.5 ਕਰੋੜ ਰੁਪਏ ਦਾ, ਉੱਥੇ ਤੁਸੀਂ ਲੋਟਰੀ ਦੇ 6 ਨੰਬਰ ਮੈਚ ਕਰਨੇ ਆ। 10 ਲੱਖ ਦਾ, ਉੱਥੇ ਵੀ 6 ਮੈਚ ਕਰਨੇ ਆ। ਤੀਸਰਾ 5 ਲੱਖ ਦਾ, ਉੱਥੇ ਵੀ ਤੁਸੀਂ ਲੋਟਰੀ ਦੇ 6 ਨੰਬਰ ਮੈਚ ਕਰਨੇ ਆ। ਚੌਥਾ ਇਨਾਮ ਹੈ ਜਿਹੜਾ, ਉੱਥੇ ਤੁਸੀਂ ਲੋਟਰੀ ਦੇ ਸਿਰਫ 5 ਨੰਬਰ ਮੈਚ ਕਰਨੇ ਆ। ਜਿਹੜੇ ਬਾਕੀ ਸਾਡੇ ਛੋਟੇ ਪ੍ਰਾਈਜ਼ ਆ, ਉੱਥੇ ਤੁਸੀਂ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ। ਮੋਹਰਲੇ 2 ਨੰਬਰ ਛੱਡ ਦੇਣੇ ਹੁੰਦੇ ਆ। 50 ਤੋਂ ਲੈ ਕੇ 99 ਤੱਕ ਕੋਈ ਵੀ ਨੰਬਰ ਹੋਵੇ, ਜਿੱਥੇ ਤੁਸੀਂ 4 ਨੰਬਰ ਦੇਖਣੇ ਆ। 200 ਮੰਥਲੀ ਦੀ ਲੋਟਰੀ ਦੀ ਮੈਂ ਗੱਲ ਕਰ ਰਿਹਾ। ਉੱਥੇ ਤੁਸੀਂ ਮੋਹਰਲੇ 2 ਨੰਬਰ ਛੱਡ ਦੇਣੇ, 50 ਤੋਂ ਲੈ ਕੇ 99 ਤੱਕ ਜਿਹੜਾ ਮਰਜ਼ੀ ਨੰਬਰ ਹੋਵੇ, ਲੋਟਰੀ ਦੇ ਪਿਛਲੇ 4 ਨੰਬਰ ਮੈਚ ਕਰਨੇ ਆ। ਤੇ ਬਾਕੀ ਰਿਜ਼ਲਟ ਵੀ ਤੁਹਾਨੂੰ ਸਾਡੇ ਇਸ YouTube channel ਤੇ ਮਿਲ ਜਾਣਾ ਹੈ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਕੋਈ ਤੁਹਾਡਾ ਸਵਾਲ ਹੁੰਦਾ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਪੁੱਛਿਆ ਕਰੋ। ਧੰਨਵਾਦ।